ਪਤਾ ਲੱਗ ਜੂ ਕਿ ਜੋ ਪਹਿਲੀਆਂ ਸਰਕਾਰਾਂ ਦੀ ਕਰਤੂਤ ਸੀ, ਉਹੀ ਇਹਨਾਂ ਦੀ ਆ। ਪੰਜਾਬ ਦੇ ਵਿੱਚ ਨਸ਼ਾ ਧੜਾ ਧੜ ਵਿਕ ਰਿਹਾ ਤੇ ਵਿਕਦੇ ਰਹਿਣਾ। ਪੰਜਾਬ ਦਾ ਜੇਲ੍ਹਾਂ ਦਾ ਸਾਬਕਾ ਡੀਜੀਪੀ ਸ਼ਸ਼ੀਕਾਂਤ, ਉਹ ਕਹਿੰਦਾ, ਜਦੋਂ ਮੈਂ ਇੰਟੈਲੀਜੈਂਸੀ 'ਚ ਸੀ, ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ 175 ਬੰਦਿਆਂ ਦੀ ਲਿਸਟ ਦਿੱਤੀ ਕਿ ਪੰਜਾਬ ਦੇ ਆਹ ਸਿਆਸਤਦਾਨ, ਆਹ ਪੁਲਿਸ ਅਧਿਕਾਰੀ, ਆਹ ਜੇਲ੍ਹਾਂ ਦੇ ਸੁਪਰਡੈਂਟ, ਡਿਪਟੀ ਸੁਪਰਡੈਂਟ, ਆਹ ਸਿਆਸਤਦਾਨ, ਇਹ 175 ਬੰਦਾ ਪੰਜਾਬ ਦੇ ਵਿੱਚ ਨਸ਼ੇ ਦਾ ਧੰਦਾ ਕਰ ਰਿਹਾ। ਉਹ ਡੀਜੀਪੀ ਸ਼ਸ਼ੀਕਾਂਤ, ਜਿਹੜੇ ਜੇਲ੍ਹਾਂ ਦੇ ਡੀਜੀਪੀ ਰਹੇ, ਉਹਨਾਂ ਦੀ ਰਿਪੋਰਟ ਅੱਜ ਤੱਕ ਜਨਤਕ ਨਹੀਂ ਕੀਤੀ, ਅੱਜ ਤੱਕ ਕਿਸੇ ਤੇ ਕਾਰਵਾਈ ਨਹੀਂ ਕੀਤੀ, ਕਿਉਂਕਿ ਰਿਪੋਰਟ ਵਿਚਲੇ ਜਿਹੜੇ ਨਾਮ ਆ, ਉਹ ਬਦਲ ਬਦਲ ਕੇ ਪੰਜਾਬ ਦੀ ਸੱਤਾ ਤੇ ਕਾਬਜ਼ ਹੋ ਰਹੇ ਆ। ਉਹ ਬਦਲ ਬਦਲ ਕੇ ਐਸਐਚਓ ਤੋਂ ਡੀਐਸਪੀ, ਐਸਐਸਪੀ, ਡੀਆਈਜੀ ਬਣ ਰਹੇ ਆ। ਇਸ ਕਰਕੇ ਸਾਨੂੰ ਇਹ ਸਮਝਣਾ ਪਏਗਾ ਕਿ ਜਿਹੜਾ ਇੱਕ ਬਹੁਤ ਵੱਡਾ ਭੁਲੇਖਾ ਕਿ ਪੁਲਿਸ ਤੁਹਾਡੀ ਰਾਖੀ ਕਰਦੀ ਆ, ਪੁਲਿਸ ਕਿੰਨੀ ਕੁ ਰਾਖੀ ਕਰਦੀ ਆ? ਪੁਲਿਸ ਨੇ ਜਿਸ ਤਰ੍ਹਾਂ ਸਾਡੇ ਨਰਿੰਦਰਦੀਪ ਦੀ ਰਾਖੀ ਕੀਤੀ ਆ, ਦੇਖ ਲਿਆ ਸਭ ਨੇ। ਇਹ ਆ ਉਹਦਾ ਰਾਖੀ ਕਰਨ ਦਾ ਤਰੀਕਾ। ਜੇ ਕਿਤੇ ਸਾਨੂੰ ਲੋੜ ਆ, ਕਿਸੇ ਨੇ ਕਹਿਤਾ, ਤੁਸੀਂ ਆ ਕਹਿ ਦਿਓ ਸ਼ਹਿਰੀ ਲੋਕ ਕਿ ਚੋਰੀਆਂ ਹੋ ਰਹੀਆਂ ਦੁਕਾਨਾਂ ਤੇ, ਤੁਹਾਨੂੰ ਕਹਿਣਗੇ ਚੌਕੀਦਾਰ ਰੱਖ ਲਓ, ਤੇ ਤੁਸੀਂ ਵੀ ਤਾਂ ਰੱਖੇ ਹੋਏ ਆ। ਕਿ ਤੁਸੀਂ ਸਿਰਫ ਇਹੀ ਕਰਨਾ ਕਿ ਢਿੱਡ 32 ਇੰਚ, 34 ਇੰਚ, 38 ਇੰਚ, ਪਟਾਕਾ ਪੈਣ ਵਾਲਾ ਹੋ ਜਾਂਦਾ ਹਰਾਮ ਦੀਆਂ ਖਾ ਖਾ ਕੇ, ਪਰ ਰਾਖੀ ਤੁਸੀਂ ਜਿਹੜੀ ਆ ਲੁਟੇਰਿਆਂ ਚੋਰ ਉਚੱਕਾਂ ਦੀ ਆ ਕਰਦੇ ਆ। ਸਾਨੂੰ ਕਹਿੰਦੇ ਚੌਕੀਦਾਰ ਰੱਖ ਲਓ ਦੁਕਾਨਾਂ ਦੀ ਰਾਖੀ ਵਾਸਤੇ। ਜੇ ਪਿੰਡ 'ਚ ਲੋੜ ਪੈ ਜੇ, ਠੀਕਰੀ ਪਹਿਰਾ ਲਾ ਲਓ ਵਾਰੀ-ਵਾਰੀ। ਕਦੇ ਮੁੱਖ ਮੰਤਰੀ ਨੂੰ ਕਿਹਾ ਵੀ ਤੂੰ ਠੀਕਰੀ ਪਹਿਰਾ ਲਾ ਲਾ, ਉੱਤੋਂ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ? ਕਦੇ ਕਿਸੇ ਐਮਐਲਏ ਨੂੰ ਕਿਹਾ ਕਿ ਠੀਕਰੀ ਪਹਿਰਾ ਲਾ ਲਾ, ਵੀ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ? ਸਿਰਫ ਤੇ ਸਿਰਫ ਹੱਕ ਮੰਗਦੇ ਲੋਕਾਂ ਤੇ ਡਾਂਗ ਮਾਰਨੀ, ਉਹਨਾਂ ਨੂੰ ਤੜਫਾਉਣਾ, ਤੇ ਜਦੋਂ ਪੁਲਿਸ ਦੀ ਦਹਿਸ਼ਤ ਪਾਉਣੀ ਹੁੰਦੀ ਆ, ਉਹਦੇ ਚ ਬੇਗੁਨਾਹ ਤੇ ਇਨੋਸੈਂਟ ਲੋਕਾਂ ਨੂੰ ਇਸ ਤਰ੍ਹਾਂ ਕਤਲ ਕਰਨਾ ਕਿ ਲੋਕ ਪੁਲਿਸ ਨੂੰ ਵੇਖ ਕੇ ਥਰ-ਥਰ ਕੰਬਣ। ਇਹ ਸੁਤੇ ਸਿੱਧ ਨਹੀਂ ਹੋ ਰਿਹਾ। ਜਦੋਂ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਗ੍ਰਹਿ ਮੰਤਰੀ ਵੀ ਆ, ਜਦੋਂ ਇਹ ਕਹਿੰਦਾ ਕਿ ਪੀਲਾ ਪੰਜਾ ਚੱਲੂਗਾ, ਜਦੋਂ ਐਨਕਾਊਂਟਰ ਕਰਨ ਵਾਲਿਆਂ ਲਈ ਉਹ 10-10 ਲੱਖ ਦੇ ਇਨਾਮ ਐਲਾਨਦਾ, ਜਿਹੜੇ ਪੁਲਿਸ ਵਾਲਿਆਂ ਦੇ ਲੋਕਾਂ ਤੇ ਦੋਸ਼ ਆ, ਉਹਨਾਂ ਨੂੰ ਐਸਐਸਪੀ ਤੋਂ ਡੀਆਈਜੀ ਪ੍ਰਮੋਟ ਕਰਦਾ, ਤਾਂ ਫਿਰ ਜਿਹੜਾ ਇਹ ਸਰਕਾਰੀ ਅੱਤਵਾਦ ਖਾਕੀ ਵਰਦੀ 'ਚ ਚੱਲ ਰਿਹਾ, ਫਿਰ ਉਸ ਅੱਤਵਾਦੀ ਗਰੋਹ ਦਾ ਸਰਗਨਾ ਪੰਜਾਬ ਦਾ ਮੁੱਖ